ਕਿ ਉਸ ਨੂੰ ਉਸਦੇ ਅੰਜਾਮ ਤੱਕ ਪਹੁੰਚਾਇਆ ਜਾ ਚੁੱਕਿਆ ਗਾ ਤੇ ਉਹ ਇਸ ਸਮੇਂ ਉਹਦੇ ਤੇ ਕਾਰਵਾਈ ਹੋ ਚੁੱਕੀ ਹੈ, ਹੋ ਰਹੀ ਹੈ, ਅੰਦਰ ਚਲਿਆ ਗਿਆ। ਸੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹੜੇ ਦੰਦ ਨੇ, ਇਹ ਜੀਭ ਨੂੰ ਕਹਿੰਦੇ ਕਿ ਤੂੰ ਕੱਲੀ ਐ ਤੇ ਅਸੀਂ 32 ਹਾਂ ਤੇ ਤੇਰੀ ਸਾਡੇ ਸਾਹਮਣੇ ਕੋਈ ਔਕਾਤ ਨਹੀਂ। ਪਰ ਕਹਿੰਦੇ ਜੀਭ ਕਹਿੰਦੀ ਕਿ ਮੈਂ ਇਕੱਲੀ ਆ, ਪਰ ਮੈਂ ਇੰਨੀ ਪਾਵਰ ਰੱਖਦੀ ਆ ਕਿ ਅਗਰ ਮੈਂ ਚਾਹਾਂ ਤਾਂ ਤੁਹਾਨੂੰ ਬੱਤੀਆਂ ਨੂੰ ਕਢਵਾ ਸਕਦੀ ਆ। ਸੋ ਦੋਸਤੋ, ਤੁਸੀਂ ਗੱਲ ਮੇਰੀ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ, ਕਿ ਜਿਹੜੀ ਜੀਭ ਹੈ ਇਹਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ। ਅਗਰ ਤੁਸੀਂ ਇਸ ਨੂੰ ਇਹ ਕੰਟਰੋਲ ਵਿੱਚ ਨਾ ਰਹੇ ਤਾਂ ਇਹੋ ਹਾਲ ਹੁੰਦਾ ਹੈ ਜੋ ਅੱਜ ਡਾਕਟਰ ਗੁਰਵਿੰਦਰ ਜਿਹੜਾ ਲੁਧਿਆਣੇ ਵਾਲਾ, ਉਹਦੇ ਨਾਲ ਹੋ ਰਿਹਾ। ਕਿਉਂਕਿ ਕੱਲ੍ਹ ਤੁਹਾਨੂੰ ਪਤਾ ਉਹਨੇ ਪੀਪੀ ਸੁਖਵਿੰਦਰ ਦੇ ਬੇਟੀ ਦੇ ਉੱਪਰ ਕੋਈ ਕਮੈਂਟ ਕੀਤਾ ਸੀਗਾ, ਜਿਸ ਦਾ ਰਿਜ਼ਲਟ ਉਹਨੂੰ ਅੱਜ ਦੋਸਤੋ ਮਿਲ ਗਿਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਜੋ ਪਹਿਲਾਂ ਗੱਲ ਕੀਤੀ ਆ ਕਿ ਜਿਹੜੀ ਜੀਭ ਹੈ ਇਹ ਅਗਰ ਕੰਟਰੋਲ ਦੇ ਵਿੱਚ ਨਾ ਰਹੇ ਤਾਂ ਤੁਹਾਡੀਆਂ ਜਿਹੜੀਆਂ ਸਰੀਰ ਦੀਆਂ ਹੱਡੀਆਂ ਤੇ ਦੰਦ ਨੇ, ਇਹਨਾਂ ਨੂੰ ਤੁੜਵਾ ਸਕਦੀ ਹੈ। ਇਹੋ ਹਾਲ ਇਹ ਡਾਕਟਰ ਸੁਖਵਿੰਦਰ ਨੇ, ਜਿਹੜਾ ਲੁਧਿਆਣੇ ਵਾਲਾ, ਸੌਰੀ, ਡਾਕਟਰ ਗੁਰਵਿੰਦਰ ਨੇ, ਇਹਦੀ ਜੀਭ ਨੇ ਇਹਦੇ ਨਾਲ ਕਰਵਾਇਆ ਕਿ ਇਹ ਬੰਦਾ ਆਪਣੀ ਜੀਭ ਨੂੰ ਆਪਣੇ ਕੰਟਰੋਲ ਵਿੱਚ ਨਹੀਂ ਰੱਖ ਸਕਿਆ, ਜਿਸ ਕਾਰਨ ਕਰਕੇ ਉਹਦਾ ਅੱਜ ਉਹਨੂੰ ਰਿਜ਼ਲਟ ਮਿਲ ਗਿਆ। ਸੋ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਉਹਨੇ ਪੀਪੀ ਸੁਖਵਿੰਦਰ ਦੇ ਬੱਚਿਆਂ ਦੇ ਉੱਪਰ ਕੋਈ ਕਮੈਂਟ ਕੀਤਾ ਸੀਗਾ, ਜਿਸ ਦਾ ਅਸੀਂ ਵੀ ਵੀਡੀਓ ਪਾ ਕੇ ਵਿਰੋਧ ਕੀਤਾ ਸੀਗਾ ਔਰ ਹਰ ਇੱਕ ਬੰਦੇ ਨੇ, ਇਨਸਾਫ ਪਸੰਦ ਬੰਦੇ ਨੇ ਉਹਦਾ ਵਿਰੋਧ ਕੀਤਾ, ਕਿਉਂਕਿ ਇਹ ਉਹਦੀ ਇੱਕ ਹੱਦ ਕ੍ਰਾਸ ਕਰਨ ਵਾਲੀ ਲਿਮਟ, ਜਿਹੜੀ ਇੱਕ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਦੀ ਇੱਕ ਲਿਮਟ ਹੁੰਦੀ ਆ, ਜਦੋਂ ਕੋਈ ਬੰਦਾ ਲਿਮਟ ਕ੍ਰਾਸ ਕਰ ਜਾਂਦਾ ਤਾਂ ਦੋਸਤੋ ਫਿਰ ਇਹੋ ਹੀ ਹਾਲ ਹੁੰਦੇ ਨੇ। ਉਹਨੇ ਵੀ ਆਪਣੀ ਲਿਮਟ, ਕਿਉਂਕਿ ਪਹਿਲਾਂ ਉਹ ਲਿਮਟਾਂ ਤਾਂ ਪਹਿਲਾਂ ਵੀ ਕ੍ਰਾਸ ਕਰਦਾ ਰਿਹਾ, ਕਦੇ ਕਾਸਟਾਂ ਦੇ ਉੱਪਰ ਬੋਲਦਾ ਹੈ, ਜਾਤੀਵਾਦ ਦੇ ਉੱਪਰ ਬੋਲਦਾ, ਲੋਕਾਂ ਨੂੰ ਭੜਕਾਉਣਾ ਤੇ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਕਦੇ ਜੱਟਵਾਦ ਦੇ ਉੱਪਰ ਕਿਸੇ ਕਿਸੇ ਕਾਰਨ ਦੇ ਉੱਪਰ ਬੋਲ ਬੋਲ ਕੇ ਉਹਨੇ ਜਿਹੜਾ ਹਮੇਸ਼ਾ ਨਫ਼ਰਤ ਫੈਲਾਉਣ ਦਾ ਕੰਮ ਕੀਤਾ। ਪਰ ਦੋਸਤੋ, ਉਸ ਬੰਦੇ ਨੇ ਜਦੋਂ ਆਪਾਂ ਕਹਿੰਦੇ ਹੁੰਦੇ ਨਾ, ਮੈਂ ਕੱਲ੍ਹ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਵੀ ਮੈਂ ਕਿਹਾ ਸੀਗਾ ਕਿ ਜਿਹੜਾ ਉਹਦੇ ਤੇ ਕਾਰਵਾਈ ਪ੍ਰਸ਼ਾਸਨ ਅਗਰ ਉਹਦੇ ਕਰ ਦਿੰਦਾ ਤਾਂ ਇਹ ਦਿਨ ਨਾ ਦੇਖਣਾ ਪੈਂਦਾ, ਪਰ ਕਿਉਂਕਿ ਉਹਦੇ ਪ੍ਰਸ਼ਾਸਨ ਨੇ ਉਹਦੇ ਤੇ ਕਾਰਵਾਈ ਨਹੀਂ ਕੀਤੀ, ਉਹ ਅੱਗੇ ਵਧਦੇ ਵਧਦੇ ਨੇ ਅੱਗੇ ਜਾ ਕੇ ਬੱਚਿਆਂ ਤੱਕ ਪਹੁੰਚ ਗਿਆ। ਪਰ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਇਸ ਸਮੇਂ ਜੋ ਮੇਰੇ ਸੂਤਰ ਦੱਸਦੇ ਨੇ ਕਿ ਉਸ ਨੂੰ ਉਸਦੇ ਅੰਜਾਮ ਤੱਕ ਪਹੁੰਚਾਇਆ ਜਾ ਚੁੱਕਿਆ ਗਾ ਤੇ ਉਹ ਇਸ ਸਮੇਂ ਉਹਦੇ ਤੇ ਕਾਰਵਾਈ ਹੋ ਚੁੱਕੀ ਹੈ, ਹੋ ਰਹੀ ਹੈ, ਅੰਦਰ ਚਲਿਆ ਗਿਆ। ਸੋ ਦੋਸਤੋ, ਇਹ ਜਿਹੜੀ ਚੀਜ਼ ਹੈ, ਇਹਦੇ ਲਈ ਬਿਲਕੁਲ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ। ਅੱਜ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਇਸ ਗੱਲ ਦੇ ਲਈ ਮੁੱਖ ਮੰਤਰੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਲੁਧਿਆਣਾ ਕਮਿਸ਼ਨਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਫੌਰਨ ਇਸ ਗੱਲ ਦਾ ਨੋਟਿਸ ਲਿਆ ਤੇ ਨੋਟਿਸ ਲੈ ਕੇ ਅੱਜ ਹੀ ਉਹਦੇ ਉੱਤੇ ਜਿਹੜੀ ਕਾਰਵਾਈ ਦਾ ਆਰਡਰ ਦਿੱਤਾ ਤੇ ਅੱਜ ਉਹਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਗਾ। ਪਰ ਦੋਸਤੋ, ਸਵਾਲ ਉੱਥੇ ਹੀ ਖੜ੍ਹਾ ਗਾ ਕਿ ਅਗਰ ਕੋਈ ਵੀ, ਚਾਹੇ ABC, ਸਵਾਲ ਮੈਂ ਤੜਕੇ ਵੀ ਕਿਹਾ ਸੀਗਾ ਕਿ ਇਕੱਲਾ ਡਾਕਟਰ ਗੁਰਵਿੰਦਰ ਦਾ ਨਹੀਂ ਹੈਗਾ, ਉੱਥੇ ਕੋਈ ਵੀ ਹੋ ਸਕਦਾ, ਬੇਟੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਅਗਰ ਕੋਈ ਬੰਦਾ ਕਿਸੇ ਦੀ ਬੇਟੀ ਦੇ ਉੱਪਰ ਬੋਲੇਗਾ, ਬੇਟੀ ਦੇ ਉੱਪਰ ਕੋਈ ਕਮੈਂਟ ਕਰੇਗਾ ਜਾਂ ਕੋਈ ਗਲਤ ਗੱਲ ਕਰੇਗਾ, ਤਾਂ ਦੋਸਤੋ ਉਹਦਾ ਰਿਜ਼ਲਟ ਉਹਨੂੰ ਹਰ ਹਾਲਤ ਮਿਲੇਗਾ। ਤੇ ਖਾਸ ਤੌਰ ਤੇ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਜਿਹੜਾ ਪੰਜਾਬ ਦੇ ਵਿੱਚ ਆਪਾਂ ਆਪਣੀ ਇੱਕ ਕਹਾਵਤ ਹੈ ਕਿ ਧੀਆਂ ਸਭ ਦੀਆਂ ਬਰਾਬਰ ਹੁੰਦੀਆਂ ਨੇ। ਸੋ ਦੋਸਤੋ, ਇਹ ਅੱਜ ਜਿਹੜਾ ਹੋਇਆ, ਪੀਪੀ ਸੁਖਵਿੰਦਰ ਹੋਣੀ ਸਵੇਰੇ, ਕੱਲ੍ਹ ਉਹਨੇ ਕਿਹਾ ਸੀਗਾ ਕਿ ਮੈਂ ਤੜਕੇ 9 ਵਜੇ, 9:30 ਵਜੇ ਤੁਰੂੰਗਾ, ਲੁਧਿਆਣੇ ਜਾਊਂਗਾ ਔਰ ਉਹਦੇ ਕੋਲੇ ਜਾਊਂਗਾ। ਪਰ ਉਸ ਤੋਂ ਬਾਅਦ ਉਹਨਾਂ ਨੇ ਸਿਆਣੀ ਗੱਲ ਕੀਤੀ ਕਿ ਉਹ ਪ੍ਰਸ਼ਾਸਨ ਕੋਲ ਗਏ, ਪਰ ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਤੇ ਉਹਨੂੰ ਇਸ ਸਮੇਂ ਡਿਟੇਨ ਕਰ ਲਿਆ ਗਿਆ ਗਾ ਤੇ ਉਹਦੀ ਅਗਲੀ ਜਿਹੜੀ ਕਾਰਵਾਈ ਆ, ਉਹ ਕੀ ਕਾਰਵਾਈ ਹੁੰਦੀ ਆ, ਕੀ ਦਫਾ ਲੱਗਦੀ ਆ, ਉਹ ਵੀ ਤੁਹਾਨੂੰ ਜਲਦੀ ਖਬਰ ਦੇਵਾਂਗੇ। ਸੋ ਇਹਦੇ ਲਈ ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਦਾ ਧੰਨਵਾਦ ਹੈ ਤੇ ਪੀਪੀ ਸੁਖਵਿੰਦਰ ਨੂੰ ਜ਼ਰੂਰ ਇਹ ਮੈਂ ਕਹਿਣਾ ਚਾਹੁੰਦਾ ਕਿ ਉਹਨੇ ਬਹੁਤ ਵਧੀਆ ਗੱਲ ਕੀਤੀ ਕਿ ਕੱਲ੍ਹ ਆਪਣੇ ਵੱਲੋਂ ਜੋ ਗੱਲ ਸੀਗੀ ਉਹ ਸਹੀ ਗੱਲ ਕੀਤੀ। ਤੇ ਉਹਨੇ, ਕਿਉਂਕਿ ਆਮ ਕਈ ਵਾਰੀ ਕੀ ਹੁੰਦਾ ਗਾ ਕਿ ਮੂਹਰੋਂ ਬੰਦਾ ਰਿਐਕਸ਼ਨ ਐਸਾ ਕਰਦਾ ਹੈ ਕਿ ਆਪ ਖੁਦ ਉਸੇ ਭਾਸ਼ਾ ਦੇ ਵਿੱਚ ਕਈ ਵਾਰੀ ਬੰਦਾ ਬੰਦੇ ਨੂੰ ਜਵਾਬ ਦੇ ਦਿੰਦਾ ਤੇ ਉਹਦਾ ਫਿਰ ਜਿਹੜਾ ਰਿਜ਼ਲਟ ਹੈ ਉਹ ਓਨਾ ਵਧੀਆ ਨਹੀਂ ਹੁੰਦਾ। ਪਰ ਉਹਨੇ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਕੱਲ੍ਹ ਕਿਹਾ ਸੀਗਾ ਕਿ ਉਹਨੇ ਚਾਹੇ ਜੋ ਮਰਜ਼ੀ ਕਿਹਾ, ਪਰ ਮੈਂ ਕੋਈ ਵੀ ਐਸੀ ਗੱਲ ਨਹੀਂ ਕਰਾਂਗਾ ਕਿ ਉਹਦੇ ਬੱਚਿਆਂ ਨੂੰ ਕਹਾਂ ਜਾਂ ਮੈਂ ਉਹਦੀ ਕੋਈ ਇਸ ਤਰ੍ਹਾਂ ਦੀ ਗੱਲ ਦਾ ਜਵਾਬ ਉਹਦੇ ਤਰ੍ਹਾਂ ਦੇਵਾਂ। ਤੇ ਸੋ ਇਹ ਵਧੀਆ ਗੱਲ ਸੀ ਉਹਦੀ। ਸੋ ਦੋਸਤੋ, ਇਹਦੇ ਲਈ ਮੈਂ ਦੁਬਾਰਾ ਫੇਰ ਧੰਨਵਾਦ ਕਰਕੇ ਇਹ ਕਹੂੰਗਾ ਕਿ ਉਹਨੂੰ ਹੁਣ ਅਗਰ ਪ੍ਰਸ਼ਾਸਨ ਨੇ ਡਿਟੇਨ ਕੀਤਾਗਾ ਤਾਂ ਉਹਦੇ ਤੇ ਕਾਰਵਾਈ ਵੀ ਪੂਰੀ ਸਖਤ ਹੋਣੀ ਚਾਹੀਦੀ ਆ। ਉਹਦੇ ਤੇ ਜੋ ਪਰਚਾ ਜਿਸ ਤਰ੍ਹਾਂ ਦਾ ਉਹਨੇ ਗੁਨਾਹ ਕੀਤਾਗਾ ਔਰ ਪਹਿਲਾਂ ਵੀ ਜਿਹੜੇ ਗੁਨਾਹ ਕਰਦਾ ਰਿਹਾਗਾ, ਉਹਨੂੰ ਪੂਰਾ ਉਹਦਾ ਹੁਣ ਰਿਜ਼ਲਟ ਮਿਲਣਾ ਚਾਹੀਦਾਗਾ। ਸੋ ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।